ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਤੁਸੀਂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਸਾਡੇ ਵਾਲੇ ਡਿਜ਼ਾਈਨ ਤੁਸੀਂ YouTube ਤੋਂ ਇਲਾਵਾ insta ਤੇ ਦੇਖ ਸਕਦੇ ਹੋ। Sandhu Boutique Kotduna ਦੇ ਨਾਮ ਤੇ ਸਾਡੀ insta ID ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਆ ਜਿਹੜਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਜਿਹੜਾ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਸਟਿਚਿੰਗ ਆ, ਫੈਬਰਿਕ ਆ, ਵਰਕ ਆ, ਕਿਸੇ ਵੀ ਤਰ੍ਹਾਂ ਦਾ ਤੁਸੀਂ ਆਪਣਾ ਹੈਵੀ ਤੋਂ ਹੈਵੀ ਸੂਟ ਤਿਆਰ ਕਰਵਾਉਣਾਗਾ, ਲਹਿੰਗਾ, ਸ਼ਰਾਰਾ, ਗਰਾਰਾ ਹੈਂਡ ਵਰਕ ਦੇ ਵਿੱਚ ਬ੍ਰਾਈਡਲ ਸੂਟ ਤਿਆਰ ਕਰਵਾਉਣਾਗਾ, ਹੈਵੀ ਤੋਂ ਹੈਵੀ ਮਤਲਬ ਤੁਸੀਂ ਹੈਂਡ ਵਰਕ ਦੇ ਵਿੱਚ ਜੋ ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਸੂਟ ਉਵੇਂ ਦਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਡਿਜ਼ਾਈਨਿੰਗ ਤੁਸੀਂ ਸਾਡੇ ਵਾਲੇ ਵੀ ਦੇਖ ਸਕਦੇ ਹੋ ਤੇ ਆਪਣੇ ਵਾਲੇ ਵੀ ਤੁਸੀਂ ਆਪਣੀ ਖੁਦ ਦੀ ਡਿਜ਼ਾਈਨਿੰਗ ਵੀ ਤੁਸੀਂ ਨਾ ਦਿਖਾ ਕੇ ਸਾਨੂੰ ਆਪਣਾ ਸੇਮ ਉਦਾਂ ਦੀ ਕਾਪੀ ਕਰਵਾ ਕੇ ਲੈ ਸਕਦੇ ਹੋ ਵਰਕ ਦੀ। ਤੇ ਸਾਨੂੰ ਜਿਹੜਾ ਤੁਸੀਂ ਹੈਗਾ insta ਤੇ ਸਾਡੇ ਕਾਫੀ ਸਾਰੇ ਡਿਜ਼ਾਈਨ ਨੇ ਜਿਹੜੇ ਅਪਲੋਡ ਕੀਤੇ ਹੋਏ ਨੇ, ਲਹਿੰਗੇ ਵਗੈਰਾ ਵੀ ਜੋ ਅਸੀਂ ਬ੍ਰਾਈਡਲ ਲਹਿੰਗਾ ਜਾਂ ਬ੍ਰਾਈਡਲ ਸੂਟ ਵਗੈਰਾ ਅਸੀਂ ਤਿਆਰ ਕਰਵਾਏ ਹੋਏ ਨੇ, ਸਾਰਿਆਂ ਦੇ ਵੀਡੀਓ ਸਾਡੇ ਉੱਥੇ ਅਪਲੋਡ ਨੇ। ਤੁਸੀਂ ਉੱਥੋਂ ਡਿਜ਼ਾਈਨ ਜਿਹੜੇ ਸਾਡੇ ਚੈੱਕ ਕਰਕੇ ਤੁਸੀਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਵਿਦ ਸਟਿਚਿੰਗ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਜਿਹੜਾ ਤੁਸੀਂ ਫੈਬਰਿਕ ਚਾਹੋ ਉਸੇ ਫੈਬਰਿਕ ਦੇ ਵਿੱਚ ਆਪਣੇ ਸਾਰੇ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਜੋ ਸੂਟ ਅਸੀਂ ਤਿਆਰ ਕਰਵਾਏ ਨੇਗੇ, ਬਹੁਤ ਸੋਹਣੇ ਆਪਾਂ ਵਰਕ ਦੇ ਨਾਲ ਰੈਡੀ ਕਰਵਾਏ ਹੋਏ ਨੇ ਸਾਰੇ ਸੂਟ ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈ ਇਹ ਵੀ ਆਪਣਾ ਰਾਮਟੈਕਸ ਪਸ਼ਮੀਨਾ ਦਾ ਹੀ ਫੈਬਰਿਕ ਹੈਗਾ, ਪਰਪਲ ਕਲਰ ਹੈ ਇਹਦਾ। ਪਰਪਲ ਕਲਰ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ ਹੈਗਾ, ਮਸ਼ੀਨ ਵਰਕ ਦੇ ਵਿੱਚ ਤਿਆਰ ਆ। ਦੇਖੋ ਇਹ ਵਾਲੇ ਸੂਟ ਆਪਣੇ ਐਦਾਂ ਇਹ ਮਸ਼ੀਨ ਦੇ ਵਿੱਚ ਵਰਕ ਹੈਗਾ, ਚਾਕ ਘੇਰੇ ਦੇ ਉੱਪਰ ਵਰਕ ਆ ਗਿਆ ਇਹ ਵਾਲਾ ਤੇ ਥੋੜਾ ਜਿਹਾ ਇਹਦੇ ਵਿੱਚ ਆਫ ਵਾਈਟ ਜਿਹਾ ਕਲਰ ਤੇ ਨਾਲ ਦਾ ਹੀ ਡਾਰਕ ਕਰਕੇ ਕਲਰ ਆਪਾਂ ਸੂਟ ਨਾਲ ਦਾ ਥ੍ਰੈਡ ਪਾਇਆ ਹੈਗਾ। ਕਾਫੀ ਸੋਹਣੀ ਫਿਨਿਸ਼ਿੰਗ ਹੈਗੀ, ਵਧੀਆ ਸੋਬਰ ਸਰਦਾਰੀ ਜਿਹਾ ਸੂਟ ਤਿਆਰ ਹੈਗਾ। ਦੇਖੋ ਆਪਣਾ ਐਦਾਂ ਦੇ ਗਲੇ ਤੇ ਉੱਪਰ ਵਰਕ, ਬੋਟ ਨੈਕ ਬਣਿਆ ਹੋਇਆ ਇਹਦਾ, ਬੋਟ ਨੈਕ ਬਣਿਆ ਤੇ ਐਦਾਂ ਦੀਆਂ ਬਾਹਾਂ ਦੇ ਉੱਪਰ ਵਰਕ ਆ ਗਿਆ। ਆਹ ਵਾਲਾ ਬਾਹਾਂ ਦੇ ਉੱਪਰ ਵਰਕ ਆ, ਐਦਾਂ ਗਲੇ ਦਾ ਵਰਕ, ਬਾਹਾਂ ਦਾ ਵਰਕ ਤੇ ਐਦਾਂ ਦੇਖੋ ਚਾਕ ਘੇਰੇ ਤੇ ਵਰਕ। ਤੁਸੀਂ ਆਪਣਾ ਨਾਲ ਬਾਟਮ ਦਾ ਐਡ ਕਰਵਾਉਣਾ, ਬਾਟਮ ਦਾ ਐਡ ਕਰਵਾ ਸਕਦੇ ਹੋ। ਕਾਫੀ ਜ਼ਿਆਦਾ ਸੋਹਣਾ ਆਪਣਾ ਪਸ਼ਮੀਨੇ ਦਾ ਸੂਟ ਤਿਆਰ ਹੋਇਆ। ਅੱਜ ਵਾਲੇ ਸਾਰੇ ਆਪਣੇ ਨਵੇਂ ਡਿਜ਼ਾਈਨ ਨੇ ਪਸ਼ਮੀਨੇ ਦੇ, ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇਗੇ। ਤੁਸੀਂ ਭਾਵੇਂ ਉਹਨਾਂ ਆਪਣੇ ਕਿਸੇ ਨਾ ਸਿੰਥੈਟਿਕ ਫੈਬਰਿਕ ਤੇ ਤਿਆਰ ਕਰਵਾ ਸਕਦੇ ਹੋ ਤੇ ਨਾਲ ਆਪਾਂ ਬਾਟਮ ਦਾ ਐਡ ਕਰਵਾਉਣਾ, ਆਹੀ ਵਰਕ ਆਪਣਾ ਸੇਮ ਬਾਟਮ ਦੇ ਉੱਪਰ ਹੋ ਜਾਊਗਾ, ਤੁਸੀਂ ਬਾਟਮ ਦਾ ਵੀ ਨਾਲ ਐਡ ਕਰਵਾ ਸਕਦੇ ਹੋ। ਕਲਰ ਤੁਸੀਂ ਪਸ਼ਮੀਨਾ ਭਾਵੇਂ ਸਿਲਕ ਪਸ਼ਮੀਨਾ ਤੇ ਕਰਾਓ, ਭਾਵੇਂ ਪਲੇਨ ਤੇ ਕਰਵਾਓ, ਕਲਰ ਆਪਾਂ ਨੂੰ ਇਹਨਾਂ ਵਿੱਚ ਨਾ ਕਾਫੀ ਮਿਲ ਜਾਂਦੇ ਹੁੰਦੇ ਨੇਗੇ, ਕਿਉਂਕਿ ਹੁਣ ਪਸ਼ਮੀਨਾ ਵਗੈਰਾ ਡਾਈ ਤਾਂ ਹੁੰਦਾ ਨਹੀਂ, ਤੁਹਾਨੂੰ ਕਲਰ ਤਾਂ ਸਿਲੈਕਟ ਕਰਨੇ ਪੈਣਗੇ ਜੋ ਅਸੀਂ ਸੈਂਡ ਕਰਾਂਗੇ। ਤੇ ਕਲਰ ਵੈਸੇ ਤਕਰੀਬਨ ਆਪਾਂ ਨੂੰ ਮਿਲ ਹੀ ਜਾਂਦੇ ਨੇਗੇ ਸਾਰੇ ਇਹਨਾਂ ਵਿੱਚ, ਤੇ ਜੋ ਵੀ ਕਲਰ ਤੁਹਾਨੂੰ ਪਸੰਦ ਹੋਇਆ ਉਸੇ ਤੇ ਸੇਮ ਡਿਜ਼ਾਈਨ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜਿਹੜਾ ਨੈਕਸਟ ਹੈਗਾ ਆਪਣਾ, ਇਹ ਜੈਡ ਬਲੈਕ ਕਲਰ ਦਾ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੋਇਆ ਹੈ ਤੇ ਵੀ ਜੈਡ ਬਲੈਕ ਕਲਰ ਹੈਗਾ ਤੇ ਇਹ ਜਰੀ ਨਾਲ ਵਰਕ ਹੋਇਆ ਹੈਗਾ ਸਾਰਾ। ਇਹ ਕਸ਼ਮੀਰੀ ਟਾਈਪ ਜੇ ਆਪਾਂ ਨੇ ਵਰਕ ਕਰਵਾਇਆ, ਜਿਵੇਂ ਕਸ਼ਮੀਰੀ ਸੂਟਾਂ ਤੇ ਹੁੰਦਾ ਹੁੰਦਾਗਾ ਵਰਕ, ਤੇ ਮਤਲਬ ਡਿਜ਼ਾਈਨਿੰਗ ਆਪਾਂ ਉੱਦਾਂ ਰੱਖੀ ਹੈ, ਕਸ਼ਮੀਰੀ ਵਰਕ ਤਾਂ ਨਹੀਂ ਹੈਗਾ, ਹੈਗਾ ਤਾਂ ਆਪਾਂ ਮਸ਼ੀਨ ਵਰਕ ਕਰਵਾਇਆ ਹੈਗਾ ਜਰੀ ਵਾਲਾ, ਬਟ ਆਪਾਂ ਨੇ ਡਿਜ਼ਾਈਨਿੰਗ ਉੱਦਾਂ ਦੀ ਰੱਖੀ ਹੈਗੀ। ਦੇਖੋ, ਇਹ ਵਾਲਾ ਚਾਕ ਘੇਰੇ ਦੇ ਉੱਪਰ ਆ ਗਿਆ, ਜਰੀ ਨਾਲ ਵਰਕ ਹੋਇਆ ਹੈਗਾ। ਚਾਕ ਘੇਰੇ ਦੇ ਉੱਪਰ ਸਾਰਾ ਜਰੀ ਨਾਲ ਹੀ ਵਰਕ ਆ, ਚਾਕ ਦੇ ਉੱਪਰ, ਘੇਰੇ ਦੇ ਉੱਪਰ, ਤੇ ਐਦਾਂ ਦੇਖੋ ਇਹਦੇ ਗਲੇ ਦੇ ਉੱਪਰ ਵਰਕ ਆ ਗਿਆ, ਪੂਰਾ ਹੈਵੀ ਇਹਦਾ ਗਲੇ ਦੇ ਉੱਪਰ ਵਰਕ ਹੈਗਾ। ਤੇ ਇਦਾਂ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ, ਆਹ ਵਾਲਾ ਬਾਂਹ ਤੇ ਵਰਕ ਆ ਐਦਾਂ। ਤੁਸੀਂ ਨਾਲ ਬਾਟਮ ਦਾ ਐਡ ਕਰਵਾਉਣਾ, ਕਰਵਾ ਸਕਦੇ ਹੋ। ਦੇਖੋ, ਕਾਫੀ ਸੋਹਣਾ ਸੂਟ ਆਪਣਾ ਤਿਆਰ ਹੈ ਇਹ ਵੀ, ਜਰੀ ਨਾਲ ਸਾਰਾ ਵਰਕ ਹੋਇਆ ਹੈਗਾ। ਜੈਡ ਬਲੈਕ ਕਲਰ ਤੇ ਕਾਫੀ ਸੋਹਣਾ ਲੱਗਦਾ। ਜਿੰਨਾ ਡਾਰਕ ਕਲਰ ਹੋਊਗਾ ਉਹ ਤੇ ਜਰੀ ਉਨੀ ਜ਼ਿਆਦਾ ਉੱਠੂਗੀ, ਜਿੰਨਾ ਲਾਈਟ ਕਲਰ ਹੋਊ ਉਹ ਤੇ ਜਰੀ ਘੱਟ ਜੱਚਦੀ ਹੁੰਦੀ ਹੈ। ਜਿੰਨਾ ਡਾਰਕ ਕਲਰ ਹੋਊਗਾ ਉਹ ਤੇ ਉਨੀ ਹੀ ਜ਼ਿਆਦਾ ਜਰੀ ਜ਼ਿਆਦਾ ਵਧੀਆ ਲੱਗਦੀ ਹੁੰਦੀ ਹੈਗੀ। ਤੁਸੀਂ ਜੈਡ ਬਲੈਕ ਕਲਰ ਤਾਂ ਨਾਰਮਲ ਹੁੰਦਾ, ਆਪਾਂ ਨੂੰ ਮਿਲ ਜਾਂਦਾ ਹਨਾ, ਤਾਂ ਸਾਰੇ ਕਿਤੇ ਮਿਲ ਜਾਂਦਾ ਬਲੈਕ ਕਲਰ ਤਾਂ ਆਪਾਂ ਨੂੰ ਪਸ਼ਮੀਨੇ ਦੇ ਵਿੱਚ। ਤੇ ਤੁਸੀਂ ਆਪਣਾ ਜੈਡ ਬਲੈਕ ਕਲਰ ਤੇ ਤਿਆਰ ਆ, ਤੁਸੀਂ ਕਿਸੇ ਵੀ ਤੇ ਹਨਾ, ਰੈੱਡ ਵਗੈਰਾ ਤੇ, ਮਜੈਂਟਾ ਤੇ, ਹਰ ਇੱਕ ਤੇ, ਗ੍ਰੀਨ ਤੇ, ਮਹਿੰਦੀ ਤੇ, ਸਾਰਿਆਂ ਤੇ ਸੋਹਣਾ ਲੱਗੂ। ਤੁਸੀਂ ਕਿਸੇ ਤੇ ਵੀ ਕਰਵਾ ਸਕਦੇ ਹੋਗੇ ਇਹ ਵਾਲਾ ਡਿਜ਼ਾਈਨ। ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਡਿਜ਼ਾਈਨ ਹੈ ਆਪਣਾ। ਤੇ ਜਿਹੜਾ ਨੈਕਸਟ ਹੈਗਾ, ਇਹ ਆਪਣਾ ਨੇਵੀ ਬਲੂ ਕਲਰ ਹੈਗਾ। ਉਹ ਆਪਣਾ ਜੈਡ ਬਲੈਕ ਕਲਰ ਸੀ, ਇਹ ਨੇਵੀ ਬਲੂ ਕਲਰ ਹੈਗਾ। ਨੇਵੀ ਬਲੂ ਕਲਰ ਤੇ ਤਿਆਰ ਕਰਾਇਆ। ਇਹ ਵੀ ਆਪਣਾ ਜਰੀ ਨਾਲ ਹੀ ਵਰਕ ਆ, ਬਸ ਇੱਕ ਥ੍ਰੈਡ ਯੂਜ਼ ਕੀਤਾ ਇਹਦੇ ਵਿੱਚ ਆਪਾਂ ਨੇ। ਉਹ ਸਾਰਾ ਜਰੀ ਦਾ ਸੀ, ਇਹਦੇ ਵਿੱਚ ਆਪਾਂ ਨੇ ਥ੍ਰੈਡ ਯੂਜ਼ ਕੀਤਾ ਹੈਗਾ। ਦੇਖੋ, ਇਹ ਵਾਲਾ ਆ ਗਿਆ ਇਹਦੇ ਗਲੇ ਦੇ ਉੱਪਰ ਵਰਕ, ਐਦਾਂ ਵੀ ਸ਼ੇਪ ਨੈਕ ਬਣੀ ਹੋਈ ਹੈਗੀ ਇਹਦੀ ਪੂਰੀ ਹੈਵੀ। ਤੇ ਇਹ ਵਾਲਾ ਆ ਗਿਆ ਆਪਣੀਆਂ ਬਾਹਾਂ ਦੇ ਉੱਪਰ ਵਰਕ, ਐਦਾਂ ਬਾਹਾਂ ਦੇ ਉੱਪਰ ਵਰਕ ਆ। ਦੇਖੋ, ਆਹ ਵਾਲੇ ਫਲਾਵਰ ਬਣੇ ਹੋਏ ਨੇ ਐਦਾਂ, ਇਹ ਵਾਲੇ ਬਾਹਾਂ ਦੇ ਉੱਪਰ ਆ ਗਏ ਤੇ ਨਾਲ ਇਹਦਾ ਬਾਟਮ ਦਾ ਵਰਕ ਐਡ ਹੈਗਾ। ਹੋਰ ਇਹਦੇ ਚਾਕ ਘੇਰੇ ਦੇ ਉੱਪਰ ਵਰਕ ਨਹੀਂ ਹੈਗਾ, ਇਹਦੇ ਗਲੇ ਦਾ ਵਰਕ, ਬਾਹਾਂ ਦਾ ਵਰਕ ਤੇ ਆਪਣਾ ਬਾਟਮ ਦਾ ਵਰਕ। ਵਿੱਚ ਆਪਣੇ ਜਿਹੜਾ ਕਲਰ ਹੈਗਾ ਉਹੀ ਡਾਰਕ, ਦੇਖੋ ਆਪਾਂ ਵਿੱਚ ਇਹਦਾ ਕੰਬੀਨੇਸ਼ਨ ਰੱਖਿਆ ਹੈਗਾ ਮੈਰੂਨ ਕਲਰ, ਜਿਹੜਾ ਰੈੱਡ ਮੈਰੂਨ ਜਿਹਾ ਕਲਰ ਹੁੰਦਾ ਉਹਦਾ ਥ੍ਰੈਡ ਰੱਖਿਆ ਹੈਗਾ। ਦੇਖੋ ਆਪਾਂ ਨੇ, ਤੁਸੀਂ ਕਿਸੇ ਵੀ ਦੇਖੋ ਇਹ ਜਰੀ ਵਾਲਾ ਵਰਕ ਤੇ ਨੇਵੀ ਬਲੂ ਤੇ ਵੀ ਕਿੰਨਾ ਜੱਚ ਰਿਹਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿੰਨਾ ਆਪਣਾ ਡਾਰਕ ਕਲਰ ਹੋਊਗਾ ਉਨੀ ਜਰੀ ਹੈ ਜਿਹੜੀ ਜ਼ਿਆਦਾ ਸੋਹਣੀ ਲੱਗੂਗੀ। ਕਾਫੀ ਖੂਬਸੂਰਤ ਦੇਖੋ ਆਪਣੇ ਸੂਟ ਤਿਆਰ ਹੋਏ ਨੇ ਜਰੀ ਦੇ ਨਾਲ, ਬਿਲਕੁਲ ਨਵੇਂ ਡਿਜ਼ਾਈਨ ਨੇਗੇ। ਤੁਸੀਂ ਆਪਣੀ ਪਸੰਦ ਦੀ ਹਨਾ ਫੈਬਰਿਕ, ਸੌਰੀ ਕਲਰ ਸਿਲੈਕਟ ਕਰਕੇ ਉਹਨਾਂ ਤੇ ਵਰਕ ਐਦਾਂ ਕਰਵਾ ਕੇ ਲੈ ਸਕਦੇ ਹੋ। ਘੇਰੇ ਵਗੈਰਾ ਤੇ ਐਡ ਕਰਵਾਉਣੀ ਆ ਕੋਈ ਵੇਲ ਵਗੈਰਾ, ਜਾਂ ਆਹੀ ਫਲਾਰ ਨੇ ਜਿਹੜੇ ਘੇਰੇ ਦੇ ਖੂੰਜਿਆਂ ਦੇ ਪਵਾ ਸਕਦੇ ਹੋ, ਵਿੱਚ ਬੂਟੀ ਪਵਾ ਸਕਦੇ ਹੋ ਹਨਾ। ਉਹ ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਆਪਣੀ ਸਾਰੀ ਡਿਟੇਲ ਭੇਜ ਕੇ ਜਿਹੜਾ ਸੂਟ ਐਦਾਂ ਦੇ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ ਇਹ ਵਾਲਾ ਹੈਗਾ ਸਕਿਨ ਕਲਰ ਦਾ, ਲਾਈਟ ਜਿਹਾ ਕਲਰ ਆ ਇਹ, ਲਾਈਟ ਸਕਿਨ ਜਿਹਾ ਕਲਰ ਹੈਗਾ, ਪੀਚ ਟੋਨ ਜਿਹੀ ਦੇ ਵਿੱਚ ਹੈਗਾ। ਦੇਖੋ, ਇਹ ਵੀ ਆਪਣਾ ਪਸ਼ਮੀਨਾ ਦੀ ਫੈਬਰਿਕ ਹੈਗੀ।
ਇਹ ਵਾਲਾ ਦੇਖੋ, ਤੇ ਆ ਗਿਆ ਆਪਣਾ ਡਿਜ਼ਾਈਨ। ਵੀ ਸ਼ੇਪ ਨੈਕ ਬਣੀ ਹੋਈ ਹੈ ਇਦਾਂ, ਵੀ ਸ਼ੇਪ ਨੈਕ ਹੈਗੀ ਤੇ ਵਿੱਚ ਇਹਦੇ ਮੈਰੂਨ ਕਲਰ ਰੱਖਿਆ ਆਪਾਂ ਨੇ। ਸਾਰੀ ਇਹਦੇ ਵਿੱਚ ਬੂਟੀ ਆ ਜੂਗੀ ਇਦਾਂ ਤੇ ਘੇਰੇ ਦੇ ਉੱਪਰ ਵਰਕ ਆ ਗਿਆ। ਆਹ ਵਾਲਾ ਵਰਕ ਆ ਜਿਹੜਾ ਘੇਰੇ ਦੇ ਉੱਪਰ ਆ ਗਿਆ। ਵੀ ਸ਼ੇਪ ਨੈਕ, ਘੇਰੇ ਦਾ ਵਰਕ, ਗਲੇ ਇਹਦਾ ਵਿੱਚ ਸਾਰੇ ਬੂਟੀ ਤੇ ਇਧਰ ਬਾਂਹ ਦਾ ਵਰਕ ਪੂਰਾ ਹੈਵੀ। ਦੇਖੋ ਬਾਂਹ ਦਾ ਵਰਕ ਆ। ਬਾਟਮ ਦਾ ਨਾਲ ਐਡ ਕਰਵਾ ਸਕਦੇ ਹੋ ਜਿਹਨੂੰ ਪਸੰਦ ਆ। ਦੇਖੋ ਹਰ ਇੱਕ ਨੂੰ ਹਨਾ ਬਾਟਮ ਦਾ ਵਰਕ ਪਸੰਦ ਨਹੀਂ ਹੁੰਦਾ, ਜਿਹੜਾ ਕਸਟਮਰ ਨੂੰ ਪਸੰਦ ਹੁੰਦਾ ਉਹ ਆਪਣਾ ਨਾਲ ਐਡ ਕਰਵਾ ਲੈਂਦਾ ਹੈਗਾ। ਕਾਫੀ ਸੋਹਣਾ ਡਿਜ਼ਾਈਨ ਹੈ ਵੀ ਆਪਣਾ, ਸੋਬਰ ਯੂਨੀਕ ਹਨਾ, ਬਿਲਕੁਲ ਨਵੇਂ ਡਿਜ਼ਾਈਨ ਆਪਾਂ ਪਸ਼ਮੀਨਾ ਤੇ ਤਿਆਰ ਕਰਵਾਏ ਨੇਗੇ। ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ, ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣੇ ਡਿਜ਼ਾਈਨ ਤੁਸੀਂ ਦੱਸ ਕੇ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜੇ ਆਪਣੇ ਇਹ ਸੂਟ ਨੇਗੇ, ਇਹ ਆਪਾਂ ਰੈਡੀਮੇਡ ਦੇਖੋ ਆਪਾਂ ਨੂੰ ਇਦਾਂ ਆਰੀ ਵਰਕ ਦੇ ਮਿਲਦੇ ਨੇਗੇ। ਜਿੱਦਾਂ ਆਪਾਂ ਡਿਜ਼ਾਈਨਰ ਸੂਟ ਲੈਣੇ ਚਾਹੀਏ ਪਸ਼ਮੀਨੇ ਦੇ, ਰਾਮਟੈਕਸ ਪਸ਼ਮੀਨਾ ਦੀ ਉਹ ਇਹਨਾਂ ਦੀ ਫੈਬਰਿਕ ਹੋਊਗੀ। ਤੁਹਾਨੂੰ ਸਾਰਾ ਆਪਾਂ ਦੱਸ ਦਿਆਂਗੇ ਵੀ ਕਿੱਦਾਂ ਵਰਕ ਵਗੈਰਾ ਹੋਊਗਾ। ਦੇਖੋ ਇਹ ਸ਼ਰਟ ਹੈਗੀ, ਨਾਲ ਇਹਦੇ ਪਸ਼ਮੀਨਾ ਦੀ ਬਾਟਮ ਹੈਗੀ। ਪਿਓਰ ਪਸ਼ਮੀਨਾ ਦੇ ਉੱਪਰ ਤਿਆਰ ਹੋਣਗੇ ਇਦਾਂ ਇਹ ਡਿਜ਼ਾਈਨਰ ਸੂਟ ਆਪਾਂ ਨੂੰ। ਦੇਖੋ ਇਹ ਵਾਲਾ ਆ ਗਿਆ ਨਾ ਤੇ ਵਰਕ ਸਾਰਾ ਇਦਾਂ। ਇਹ ਡਿਜ਼ਾਈਨਰ ਤੁਸੀਂ ਇਦਾਂ ਲੈ ਸਕਦੇ ਹੋ, ਕਾਫੀ ਹਨਾ ਕਸਟਮਰਾਂ ਦੀ ਪਸੰਦ ਹੁੰਦੀ ਹੈਗੀ ਇਹ। ਇਦਾਂ ਇਹ ਵਾਲਾ ਸਾਰਾ ਵਰਕ ਆ ਜਾਊਗਾ ਇਹ ਵਾਲਾ, ਤੇ ਨਾਲ ਇਹਦੇ ਆਪਾਂ ਨੂੰ ਸ਼ਾਲ ਮਿਲਣਗੇ ਇਦਾਂ, ਸ਼ਾਲ ਨਹੀਂ ਮਿਲਣਗੇ ਇਦਾਂ, ਤੇ ਇਹਨਾਂ ਤੇ ਵੀ ਸਾਰਾ ਵਰਕ ਕੀਤਾ ਹੋਇਆ ਹੋਊਗਾ। ਇਹ ਵਾਲਾ ਵਰਕ ਆ ਗਿਆ ਸਾਰਾ, ਲੜਾਂ ਦੇ ਉੱਪਰ ਇੱਧਰ ਵਰਕ ਆ ਗਿਆ ਤੇ ਇੱਧਰ ਆ ਗਿਆ, ਤੇ ਫੋਰ ਸਾਈਡ ਵੀ ਆਪਾਂ ਨੂੰ ਇਹ ਵਾਲਾ ਵਰਕ ਮਿਲੂਗਾ। ਤੁਸੀਂ ਹਨਾ ਇਹ ਜਿਹੜਾ ਐਦਾਂ ਦੇ ਜਿਹੜੇ ਸੂਟ ਨੇ ਤੁਸੀਂ ਲੈਣਾ ਚਾਹੋਗੇ ਤਾਂ ਲੈ ਸਕਦੇ ਹੋ। ਇਹਦੇ ਵਿੱਚ ਆਪਾਂ ਨੂੰ ਕਾਫੀ ਕਲਰ ਵਗੈਰਾ ਮਿਲ ਜਾਣਗੇ। ਕਲਰ ਤੁਸੀਂ ਆਪਣੀ ਪਸੰਦ ਦਾ ਸਿਲੈਕਟ ਕਰਕੇ ਲੈ ਸਕਦੇ ਹੋ। ਇਹ ਇਦਾਂ ਹੀ ਮਿਲੂਗਾ ਤੁਹਾਨੂੰ ਸਾਰਾ, ਐਦਾਂ ਸ਼ਰਟ ਤੇ ਐਦਾਂ ਆਪਣਾ ਨਾਲ ਸ਼ਾਲ। ਇੱਕ ਇਹ ਵਾਲਾ ਕਲਰ ਆ ਦੇਖੋ ਆਪਣੇ ਕੋਲ, ਸੇਮ ਇਦਾਂ ਹੀ ਸਾਰਾ ਤੇ ਵਰਕ ਹੋਇਆ ਹੈਗਾ ਇਹ ਵਾਲਾ, ਤੇ ਇਦਾਂ ਹੀ ਦੇਖੋ ਇਹਦਾ ਸ਼ਾਲ ਹੈਗਾ, ਇਹ ਵਾਲਾ ਸ਼ਾਲ ਹੈ ਇਹਦਾ, ਇਦਾਂ ਹੀ ਤੇ ਵਰਕ ਹੋਇਆ ਹੈਗਾ ਇਦਾਂ ਲੜਾਂ ਦੇ ਉੱਪਰ। ਇਵੇਂ ਤੁਸੀਂ ਐਵੇਂ ਦੇ ਸੂਟ ਲੈਣਾ ਚਾਹੋ ਤਾਂ ਇਹਦੇ ਵਿੱਚ ਆਪਾਂ ਨੂੰ ਕਲਰ ਵਗੈਰਾ ਕਾਫੀ ਮਿਲ ਜਾਣਗੇ। ਤੁਸੀਂ ਆਪਣਾ ਸਾਨੂੰ ਦੱਸ ਕੇ ਮੈਸੇਜ ਕਰਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਵਰਕ ਦੀ ਡਿਟੇਲ, ਫੈਬਰਿਕ ਦੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਹਾਂ ਕਿਵੇਂ ਤੁਸੀਂ ਆਪਣੇ ਫੈਬਰਿਕ ਚੇਂਜ ਕਰ ਸਕਦੇ ਹੋ, ਕਿਵੇਂ ਤੁਸੀਂ ਆਪਣਾ ਵਰਕ ਚੇਂਜ ਕਰ ਸਕਦੇ ਹੋ ਹਨਾ, ਤੇ ਕਿਵੇਂ ਆਪਣਾ ਵਰਕ ਸਕਿਪ ਕਰਵਾ ਕੇ, ਐਡ ਕਰਵਾ ਕੇ ਤੁਸੀਂ ਨਾ ਉਸ ਤਰ੍ਹਾਂ ਆਪਣਾ ਬੁਟੀਕ ਤੋਂ ਸੂਟ ਤਿਆਰ ਕਰਵਾਉਣ ਦਾ ਆਪਣਾ ਇਹੀ ਫਾਇਦਾ ਹੁੰਦਾ ਗਾ ਵੀ ਆਪਣਾ ਡਿਜ਼ਾਈਨ ਆਪਣੇ ਅਕੋਰਡਿੰਗ ਆਪਾਂ ਆਪਣਾ ਹਨਾ ਜਿਹੜਾ ਚੇਂਜ ਹੈ ਉਹ ਕਰ ਸਕਦੇ ਹੁੰਦੇ ਹੈਗੇ। ਜੇ ਘੇਰੇ ਵਾਲਾ ਵਰਕ ਉਹਨੂੰ ਸੈਂਟਰ ਪੈਨਲਾਂ 'ਚ ਚੇਂਜ ਕਰ ਸਕਦੇ ਹਾਂ, ਜੇ ਸੈਂਟਰ ਪੈਨਲ ਨੇ ਤਾਂ ਉਹਨੂੰ ਘੇਰੇ ਵਾਲਾ, ਤੇ ਉਹੀ ਵਰਕ ਆਪਾਂ ਸੇਮ ਬਾਟਮ ਤੇ ਨਾ ਜਿਵੇਂ ਆਪਾਂ ਪਸੰਦ ਕਰਦੇ ਆਂਗੇ ਆਪਾਂ ਉਵੇਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹਾਂਗੇ। ਹਾਂਜੀ, ਸਾਰੇ ਡਿਟੇਲਸ ਨੂੰ ਆਪਣੇ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਸਾਡੇ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।